ਇਹ ਮਾਮਲਾ ਕੀ ਹੈ ਸਰ ਜੀ ਅਮਿਸ਼ਟਰ ਸਾਹਿਬ ਜ਼ਿਲंधर ਦੀ ਰਹਿਨਮਾਈ ਹੇਠ ਜੰਦ ਫਲਿਸ਼ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਇੰਡੀਅਨ ਕਰੰਸੀ ਔਰ 3300 ਯੂ ਐਸ ਡਾਲਰ ਜਿਹੜੇ ਨੇ ਉਹ ਇੱਕ ਵਾਰ ਰਿਕਵਰ ਕੀਤੇ ਆ ਜਿਹੜਾ ਕਿ ਪੁਰਾਣੇ ਖੋਹ ਦਾ ਉਹਨਾਂ ਸ਼ਾਹਫੋਰ ਦਾ ਰਹਿਤ ਹੁੰਦਾ ਸੀ ਜਿਹੜੀ ਘਮਰ ਕਰੇ 30 ਸਾਲ ਦੀ ਇਸ ਸਾਰੇ ਕਿੱਥੋਂ ਲੈ ਕੇ ਆਇਆ ਸੀਗਾ ਏ ਜੀ ਤਾਂ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਬਸ ਦੇ ਵਿੱਚ ਆ ਰਿਆ ਸੀ ਜਿੱਥੋਂ ਉਹਨੇ ਆਪਣੇ ਰਸੀਵ ਕਰਕੇ ਆਪਣੀ ਗੱਡੀ 'ਚ ਰੱਖ ਲਈ ਜਿੱਥੋਂ ਅੱਜ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁਟ ਮਿਲੀ ਸੀ ਉਹ ਤੇ ਐਫਆਈਆ ਲਾਂਚ ਕਰਕੇ ਇਹਨੂੰ ਜਦੋਂ ਰੋਕਿਆ ਚੈੱਕ ਕੀਤਾ ਇਹਦੇ ਕੋਈ ਰਿਕਵਰੀ ਹੋਈ ਸਰ ਜਿੱਦਾਂ ਤੁਸੀਂ ਦੱਸਿਆ ਬਸ ਦੇ ਨਹੀਂ ਚਾਰ ਰਹੀ ਸੀ ਬਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਮ ਨਹੀਂ ਹਲੇ ਤੱਕ ਉਹ ਕੋਈ ਗੱਲ ਕਲੀਅਰ ਨਹੀਂ ਹੋਈ ਕੋਈ ਐਫਆਈਆ ਲਾਂਚ ਹੋਈ ਵੀ ਪਹਿਲਾਂ ਤੇ ਇਹ ਤੇ ਪਹਿਲਾਂ ਹੀ ਕਾਫੀਆ ਦਿੱਲੀ ਕੋਲ ਡੀ ਲੌਚ ਹੋਈ ਹੈ ਜੀ ਉਹ ਥੋੜਾ ਜਿਹਾ ਪਤਾ ਲੱਗਿਆ ਉਹਨੂੰ ਵੈਰੀਫਾਈ ਕਰ ਰਿਹਾ ਕਿ ਸੈਕਸ਼ਨ ਹਾਂ ਸਰ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਹੈ ਇਦਾਂ ਤੋਂ ਪਹਿਲਾਂ ਕੰਮ ਤੋਂ ਵੈਸਟ ਇੰਡੀਆ ਮਾਈਂਡ ਟਰਾਂਸਪੋਰਟ ਦਾ ਕੰਮ ਕਰਦਾ ਸੀ ਹਾਂ ਕੋਈ ਗਲਤ ਬਾਤ ਹੋਈ ਹੈ ਨਾ ਕੀ ਇਹ ਨਹੀਂ ਦੱਸਿਆ ਕਿ ਕਿੰਨੇ ਕ ਬੰਦੇ ਨਾਂ ਲੈਦੇ ਨਹੀਂ ਅਜੇ ਉਹ ਤਫਤੀਸ਼ ਦਾ ਹਿੱਸਾ ਹੈ ਤਫਤੀਸ਼ ਤੇ ਵਿਚਾਰ ਹੈ ਕੰਮ ਦਾ ਕਿਥੋਂ ਉਤਰਦਾ ਹੈ ਇਹ ਬਸ਼ੀਰ ਕੋਲ 3.0 ਸਰ ਰਿਮਾਂਡ ਮਿਲ ਗਿਆ ਹਾਂਜੀ ਰਿਮਾਂਡ ਮਿਲ ਗਿਆ ਨਹੀਂ ਹਾਲੇ ਰਿਮਾਂਡ ਤੇ ਪੇਸ਼ ਕਰਾਂਗੇ ਫਿਰ ਰਿਮਾਂਡ ਨਵਾਂ ਆਨਸਰ ਗੱਡੀ ਦਾ ਪਤਾ ਲੱਗਾ ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ ਬੱਡੀ ਖਿਸਨਾ ਹਜੇ ਪ੍ਰੋਪਰ ਪੁਸ਼ਟੀ ਨਹੀਂ ਹੋ ਪਾਈ ਜਿਉਂਕਿ ਜਿਹਦਾ ਉਹ ਨੂਕਾ ਕ੍ਰਿਸ਼ਟਾਰ ਕੀਤਾ ਜਿਸ ਤੋਂ ਥੋੜੀ ਦਿਨ ਬਾਅਦ ਜੋ ਮੈਡੀਕਲ ਕਰਾਇਆ ਤੇ ਨਹੀਂ ਸ਼ੂਗਰ ਕਾਫੀ ਵਧੀਆ ਸੀ ਨੂੰ ਐਡਮਿਟ ਕਰ ਲਿਆ ਸੀਗਾ। ਤੋ ਇਸ ਕਰਕੇ ਹੁਣ ਚੇਰੇ ਵਿਦੋਹਾਨੇ ਡਿਸਚਾਰਜ ਕੀਤਾ ਉਸ ਤੋਂ ਬਾਅਦ ਜਿੰਨੇ ਕੁਛ-ਕਿਛ ਕਰ ਸਕਿਆ ਹੁਣ ਅਲੇ ਤਫਤੀਸ਼ ਅੱਗੇ ਚੱਲੇਗੀ ਫਿਰ ਸਾਰੀ ਗੱਲ ਸਪੱਸ਼ਟ ਹੋਏਗਾ। ਸਰ ਇੱਕ ਵਾਰ ਜੋ ਇੰਡੀਅਨ ਕਰੰਸੀ ਕਿੰਨੀ ਹੈ ਵਿਦੇਸ਼ੀ ਕਰੰਸੀ ਕਿੰਨੀ ਹੈ ਸਰ? ਇੰਡੀਅਨ ਕਰੰਸੀ ਹੈਗੀ ਜੀ ਐਗਜੈਕਟਲੀ 2.93 ਲੱਖ 2500 ਤੇ ਫੋਰ